ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨਿਕਾ ਇਹ ਸੁਆਓ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਸਦਾ ਨਮਸਕਾਰ। ਸੰਤ ਰਾਮ ਹੈ ਇੱਕੋ, ਆਪ ਜੀ ਸਰਵਣ ਕਰ ਰਹੇ ਹੋ ਸ੍ਰੀ ਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲਿਆਂ ਦਾ ਪਵਿੱਤਰ ਜੀਵਨ। ਸਾਧ ਸੰਗਤ ਜੀ, ਇੱਕ ਸਾਲ ਬਰਾਗ ਅਵਸਥਾ ਦੇ ਵਿੱਚ ਸੰਤ ਜੀ ਮਹਾਰਾਜ ਨੇ ਸੁਲਤਾਨਪੁਰ ਬੇਈ ਨਦੀ ਤੋਂ ਪਾਰ ਇੱਕ ਸਾਲ ਤਪੱਸਿਆ ਕੀਤੀ। ਵੈਰਾਗ ਅਵਸਥਾ ਦੇ ਵਿੱਚ ਆਏ ਸ੍ਰੀਮਾਨ ਸੰਤ ਬਾਬਾ ਸਾਮ ਸਿੰਘ ਜੀ ਨੂੰ ਸਾਰੀ ਵਾਰਤਾ ਸੁਣਾਈ। ਵੈਰਾਗ ਦੀ ਅਵਸਥਾ ਨੂੰ ਸੰਤ ਜੀ ਮਹਾਰਾਜ ਦੇ ਪਿਤਾ ਜੀ ਸੰਤ ਬਾਬਾ ਸਾਮ ਸਿੰਘ ਜੀ ਸਮਝਦੇ ਸਨ, ਕਿਉਂਕਿ ਉਹ ਆਪ ਵੀ ਅਭਿਲਾਖੀ ਮਹਾਂਪੁਰਖ ਸਨ, ਅਭਿਆਸੀ ਮਹਾਂਪੁਰਖ ਸਨ, ਵੈਰਾਗੀ ਮਹਾਂਪੁਰਖ ਸਨ, ਸੂਰਬੀਰਤਾ ਨਾਲ ਪ੍ਰਸੰਨ ਰਹਿੰਦੇ ਸਨ। ਸੰਤ ਜੀ ਮਹਾਰਾਜ ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਪੰਦਰਾਂ ਸਾਲ ਦੇ ਕਰੀਬ ਸੀਤਾਰਾਮ ਦੇ ਬਾਗ ਵਿੱਚ ਰਹੇ, ਪੰਦਰਾਂ ਸਾਲ ਦੇ ਕਰੀਬ। ਫਿਰ ਅੱਗੇ ਚੱਲਣ ਬਾਰੇ ਸੰਤ ਬਾਬਾ ਸਾਮ ਸਿੰਘ ਜੀ ਨੂੰ ਬੇਨਤੀ ਕਰੀ। ਸੰਤ ਬਾਬਾ ਕਿਰਪਾਲ ਸਿੰਘ ਜੀ ਦੀ ਅਵਸਥਾ ਨੂੰ ਸਮਝਦੇ ਹੋਏ ਅੱਗੇ ਚਾਲੇ ਪਾਏ। ਕਈ ਨਗਰਾਂ ਥੈਂਦੀ ਹੋ ਕੇ ਪਰਿਕਰਮਾ ਕਰਦੇ ਕਰਦੇ ਪਿੰਡ ਜੰਡ ਭਾਈ ਸੰਪੂਰਨ ਸਿੰਘ ਦੇ ਗ੍ਰਹਿ ਵਿਖੇ ਆ ਕੇ ਠਹਿਰੇ। ਸੰਤ ਜੀ ਮਹਾਰਾਜ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਇੰਨੇ ਅਭਿਆਸੀ ਤੇ ਅਭਿਲਾਖੀ ਮਹਾਂਪੁਰਖ ਸਨ ਵੀ ਇੱਕ ਕਦਮ ਪੱਟਦੇ ਕਲਾ ਵਰਤ ਜਾਂਦੀ ਸੀ। ਭਾਈ ਸੰਪੂਰਨ ਸਿੰਘ ਖੇਤ ਵਿੱਚ ਕੰਮ ਕਰ ਰਿਹਾ ਹੈ। ਕੰਮ ਕਰਦਾ ਕਰਦਾ ਸੰਤ ਜੀ ਮਹਾਰਾਜ ਸੰਤ ਬਾਬਾ ਕਿਰਪਾਲ ਸਿੰਘ ਜੀ ਨੂੰ ਕਹਿੰਦੇ, ਬੇਨਤੀ ਕਰਦੇ ਆ, ਕਹਿੰਦੇ ਮਹਾਂਪੁਰਖੋ, ਜਿਹੜੇ ਸੰਤ ਹੁੰਦੇ ਆ, ਸੰਤ ਵਿੱਚ ਸੰਤਾਂ ਮਹਾਂਪੁਰਖਾਂ 'ਚ ਤਾਂ ਨਾਮ ਦੀ ਕਲਾ ਬਹੁਤ ਹੁੰਦੀ ਹੈ, ਸੰਤਾਂ ਮਹਾਂਪੁਰਖਾਂ ਦੇ ਵਿੱਚ ਸ਼ਬਦ ਦੀ ਕਲਾ ਬਹੁਤ ਹੁੰਦੀ ਹੈ, ਵੀ ਕਿਰਪਾ ਕਰੋ, ਵੀ ਗੁਰਸ਼ਬਦ ਦੀ ਕਲਾ ਦੇ ਦਰਸ਼ਨ ਕਰਾਓ। ਸੰਤ ਜੀ ਮਹਾਰਾਜ ਖਿੜਖੜਾ ਕੇ ਹੱਸਦੇ ਆ, ਨਾਲੇ ਕਹਿੰਦੇ ਆ, ਕਹਿੰਦੇ ਭਾਈ ਬਸ ਸਿਮਰਨ ਕਰਿਆ ਕਰੋ। ਇੰਨੀ ਗੱਲ ਕਹਿ ਕੇ ਸੰਤ ਜੀ ਮਹਾਰਾਜ, ਸੰਤ ਬਾਬਾ ਸਾਮ ਸਿੰਘ ਜੀ ਤੁਰ ਪੈਂਦੇ ਆ। ਹੁਣ ਭਾਈ ਸੰਪੂਰਨ ਸਿੰਘ ਜੰਡ ਵਾਲੇ ਸੀ ਜਿਹੜੇ, ਉਹ ਖੇਤੀ ਕਰਦੇ ਸਨ, ਕੰਮ ਕਰਦੇ ਸਨ ਖੇਤਾਂ ਵਿੱਚ। ਸੰਤ ਜੀ ਮਹਾਰਾਜ ਨੇ ਇੱਕ ਸ਼ਬਦ ਬੋਲ ਕੇ ਐਸੀ ਕਸ਼ਿਸ਼ ਪੈਦਾ ਕਰ ਦਿੱਤੀ, ਭਾਈ ਸੰਪੂਰਨ ਸਿੰਘ ਸਾਰਾ ਕੰਮ ਛੱਡ ਕੇ ਸੰਤ ਜੀ ਮਹਾਰਾਜ ਦੇ ਪਿੱਛੇ ਤੁਰ ਪਿਆ। ਕੁਛ ਦੂਰੀ ਤੇ ਗਿਆ, ਸੰਤ ਮਹਾਰਾਜ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਰੁਕ ਗਏ। ਰੋਕ ਕੇ ਕਹਿਣ ਲੱਗੇ, ਭਾਈ ਤੂੰ ਤਾਂ ਕੰਮ ਕਰ ਆਪਣੀ ਖੇਤੀ ਦਾ, ਤੂੰ ਸਾਡੇ ਪਿੱਛੇ ਕਿਉਂ ਤੁਰਿਆ? ਭਾਈ ਸੰਪੂਰਨ ਸਿੰਘ ਕਹਿੰਦਾ, ਮਹਾਰਾਜ ਜੀ ਮੇਰਾ ਜੀ ਕਰਦਾ ਵੀ ਹੁਣ ਸਾਰੀ ਜ਼ਿੰਦਗੀ ਤੁਹਾਡੇ ਚਰਨਾਂ 'ਚ ਰਹਿ ਕੇ ਸੇਵਾ ਕਰਾਂ। ਵੀ ਜਦੋਂ ਸਮਝ ਆਈ ਭਾਈ ਸੰਪੂਰਨ ਸਿੰਘ ਨੂੰ ਵੀ ਆਪ ਜੀ ਤਾਂ ਕਹਿੰਦੇ ਸੀ ਵੀ ਗੁਰਸ਼ਬਦ ਦੀ ਕਲਾ ਦੇ ਦਰਸ਼ਨ ਕਰਾਓ, ਬਸ ਸਾਰਾ ਕੰਮਕਾਰ ਛੱਡ ਕੇ ਭਾਈ ਸੰਪੂਰਨ ਸਿੰਘ ਜੀ ਵਾਰ-ਵਾਰ ਜੋਦੜੀਆਂ ਕਰਦੇ ਆ, ਮਹਾਰਾਜ ਜੀ ਹੁਣ ਸਾਰੀ ਜ਼ਿੰਦਗੀ ਤੁਹਾਡੇ ਚਰਨਾਂ 'ਚ ਸੇਵਾ ਕਰਨੀ ਹੈ, ਵੀ ਹੁਣ ਮੇਰਾ ਜੀ ਨਹੀਂ ਲੱਗਣਾ। ਇਹ ਗੁਰਸ਼ਬਦ ਦੀ ਕਲਾ ਸੀ। ਸੰਤ ਮਹਾਰਾਜ ਪ੍ਰਤੱਖ ਰਹਿੰਦੇ ਸਨ, ਗੁਰਸ਼ਬਦ ਵੀ ਪ੍ਰਤੱਖ ਸੰਤ ਮਹਾਰਾਜ ਜੀ ਵਿੱਚ ਰਹਿੰਦਾ ਸੀ। ਗੁਰੂ ਨੂੰ ਹਾਜ਼ਰ ਤੇ ਨਜ਼ਰ ਸਮਝ ਕੇ ਸੰਤ ਜੀ ਮਹਾਰਾਜ ਚੌਂਕੜਾ ਲਾ ਕੇ ਸਮਾਧੀ ਵਿੱਚ ਬਹਿੰਦੇ ਸਨ। ਦਸ਼ਮੇਸ਼ ਪਿਤਾ ਦੀ ਬੜੀ ਕਿਰਪਾ ਸੀ ਸੰਤ ਜੀ ਮਹਾਰਾਜ ਤੇ। ਸੰਤ ਮਹਾਰਾਜ ਜੀ ਜਦੋਂ ਵੀ ਕਿਸੇ ਨੇ ਕੁਰਾਹੇ ਨੂੰ ਰਾਹ ਪਾਉਂਦੇ, ਸੰਤ ਮਹਾਰਾਜ ਦੇ ਦਰਸ਼ਨ ਕਰਕੇ ਹੀ ਬੰਦਾ ਆਪਣੇ ਔਗਣ ਛੱਡ ਜਾਂਦਾ ਸੀ। ਜੰਡ ਤੋਂ ਚੱਲਦੇ ਚੱਲਦੇ ਪਿੰਡ ਲੱਖਾ ਸਿੰਘ ਵਾਲੀਆਂ ਛੰਨਾ ਸੰਤ ਜੀ ਮਹਾਰਾਜ ਪਹੁੰਚ ਜਾਂਦੇ ਆ। ਸਾਧ ਸੰਗਤ ਜੀ, ਲੱਖਾ ਸਿੰਘ ਵਾਲੀਆਂ ਛੰਨਾਂ ਦੇ ਬਾਹਰ ਬਾਹਰ ਇੱਕ ਕੁਟੀਆ ਸੀ ਸਾਧੂਆਂ ਦੀ। ਉਹ ਸਾਧੂ ਸੀਤਾਰਾਮ ਦੇ ਬਾਗ ਦੇ ਵਿੱਚ ਗਏ ਸਨ, ਜਿੱਥੇ ਸੰਤ ਬਾਬਾ ਕਿਰਪਾਲ ਸਿੰਘ ਜੀ ਨਾਲ ਉਹਨਾਂ ਦਾ ਮਿਲਾਪ ਹੋਇਆ ਸੀ। ਉਸ ਵੇਲੇ ਉਹ ਮਹਾਤਮਾ ਨੇ ਬੇਨਤੀ ਕਰੀ ਸੀ ਜੇ ਮਹਾਰਾਜ ਆਪ ਜੀ ਕਿਰਪਾ ਕਰਿਓ, ਜੇ ਜ਼ਰੂਰ ਚਰਨ ਪਾਇਓ। ਲੱਖਾ ਸਿੰਘ ਵਾਲੀਆਂ ਛੰਨਾ ਆਉਣ ਦਾ ਸਬੱਬ ਸੰਤ ਜੀ ਮਹਾਰਾਜ ਦਾ ਤਾਂ ਬਣਿਆ ਸੀ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।